ਦੋਸਤੋ, ਹਾਲ ਹੀ ਵਿੱਚ ਤੁਸੀਂ ਇਹ ਖਬਰ ਜ਼ਰੂਰ ਵੇਖੀ ਹੋਵੇਗੀ ਕਿ Delhi ਵਿੱਚ ਇੱਕ ਸ਼ਖਸ ਨੂੰ ਆਪਣੀ ਚੁਰਾਸੀ ਲੱਖ ਰੁਪਏ ਦੀ ਮਰਸੀਡੀਜ਼ ਬੈਂਜ਼ ਕਾਰ ਮਹਿਜ਼ ਢਾਈ ਲੱਖ ਰੁਪਏ ਵਿੱਚ ਵੇਚਣੀ ਪੈ ਗਈ ਸੀ ਤੇ ਉਸ ਦਾ ਕਾਰਨ ਹੈ Delhi ਸਰਕਾਰ ਦੀ ਨਵੀਂ ਫਿਊਲ ਬੈਨ ਪਾਲਿਸੀ ਜਾਂ ਫਿਊਲ ਬੈਨ ਰੂਲ। ਦੋਸਤੋ, ਵਰੁਣ ਵਿਜ ਨਾਂ ਦੇ ਇਸ ਸ਼ਖਸ ਨੂੰ ਆਪਣੀ ਉਹ ਕਾਰ ਮਹਿਜ਼ ਢਾਈ ਲੱਖ ਰੁਪਏ ਵਿੱਚ ਵੇਚਣੀ ਪਈ ਹੈ ਜੋ ਹਾਲੇ ਤੱਕ ਮਹਿਜ਼ ਇੱਕ ਲੱਖ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਸੀ ਪਿਛਲੇ ਦਸ ਸਾਲਾਂ ਵਿੱਚ। ਦਰਅਸਲ ਦੋਸਤੋ, Delhi ਵਿੱਚ ਪੋਲਿਊਸ਼ਨ ਦੀ ਬੁਰੀ ਹਾਲਤ ਨੂੰ ਦੇਖਦਿਆਂ ਹੋਇਆਂ ਸੁਪਰੀਮ ਕੋਰਟ ਵੱਲੋਂ ਇਹ ਰੂਲ ਦਿੱਤਾ ਗਿਆ ਸੀ ਦੋ ਹਜ਼ਾਰ ਅਠਾਰਾਂ ਵਿੱਚ ਕਿ Delhi ਵਿੱਚ ਹੁਣ ਤੋਂ ਦਸ ਸਾਲ ਪੁਰਾਣੇ ਡੀਜ਼ਲ ਵਹੀਕਲ ਜਾਂ ਫਿਰ ਪੰਦਰਾਂ ਸਾਲ ਪੁਰਾਣੇ ਪੈਟਰੋਲ ਵਹੀਕਲ ਨਹੀਂ ਚੱਲ ਪਾਉਣਗੇ। ਹਾਲਾਂਕਿ ਉਹ ਜੋ ਰੂਲ ਦਿੱਤਾ ਗਿਆ ਸੀ ਸੁਪਰੀਮ ਕੋਰਟ ਵੱਲੋਂ, ਉਸ ਉੱਤੇ ਬਹੁਤ ਜ਼ਿਆਦਾ ਕਾਰਵਾਈ ਨਹੀਂ ਹੋਈ ਸੀ ਪਿਛਲੀਆਂ ਸਰਕਾਰਾਂ ਵੱਲੋਂ। ਪਰ ਹੁਣ ਜਦੋਂ Delhi ਵਿੱਚ ਨਵੀਂ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਤਾਂ ਇਸ ਰੂਲ ਨੂੰ ਸਖਤੀ ਨਾਲ ਲਾਗੂ ਕੀਤਾ ਗਿਆ ਤੇ ਜੋ ਵੀ ਡੀਜ਼ਲ ਵਹੀਕਲ ਸੀ ਪਿਛਲੇ ਦਸ ਸਾਲ ਪੁਰਾਣੇ ਜਾਂ ਫਿਰ ਜੋ ਪੰਦਰਾਂ ਸਾਲ ਪੁਰਾਣੇ ਪੈਟਰੋਲ ਵਹੀਕਲ ਸੀ, ਉਹਨਾਂ ਨੂੰ Delhi ਵਿੱਚ ਐਂਟਰੀ ਤੋਂ ਵੀ ਰੋਕਿਆ ਜਾਣ ਲੱਗਿਆ, ਜਾਂ ਫਿਰ Delhi ਵਿੱਚ ਜਿਨ੍ਹਾਂ ਲੋਕਾਂ ਕੋਲ ਇੰਨੇ ਪੁਰਾਣੇ ਵਹੀਕਲ ਸੀ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾਣ ਲੱਗੇ। ਤੇ ਸਭ ਤੋਂ ਵੱਡੀ ਗੱਲ, ਇਹ ਰੂਲ ਬਣਾਇਆ ਗਿਆ ਕਿ ਪੈਟਰੋਲ ਪੰਪ ਨੇ ਜੋ Delhi ਵਿੱਚ, ਉਹ ਇੰਨੇ ਪੁਰਾਣੇ ਵਹੀਕਲਸ ਨੂੰ ਪੈਟਰੋਲ ਹੀ ਨਹੀਂ ਦੇਣਗੇ। ਤੇ Delhi ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਚਾਰਾਂ ਪਾਸੇ ਹੜਕੰਪ ਮਚ ਗਿਆ ਸੀ, ਖਾਸ ਤੌਰ ਤੇ ਉਹ ਵਹੀਕਲ ਮਾਲਕ ਜਿਨ੍ਹਾਂ ਦੇ ਡੀਜ਼ਲ ਵਹੀਕਲ ਦਸ ਸਾਲ ਪੁਰਾਣੇ ਸੀ ਜਾਂ ਫਿਰ ਪੈਟਰੋਲ ਵਹੀਕਲ ਪੰਦਰਾਂ ਸਾਲ ਪੁਰਾਣੇ ਸੀ, ਉਹ ਜਾਂ ਤਾਂ ਫਿਰ ਆਪਣੇ ਪੁਰਾਣੇ ਵਹੀਕਲਸ ਨੂੰ ਛੇਤੀ ਛੇਤੀ ਵੇਚਣ ਲੱਗ ਗਏ ਸੀ ਜਾਂ ਫਿਰ ਲੁਕੋ ਕੇ ਰੱਖਣ ਲੱਗ ਗਏ ਸੀ। ਤੇ ਵਹੀਕਲਸ ਨੂੰ ਵੇਚਣ ਦਾ ਜੋ ਕੰਮ ਹੋ ਰਿਹਾ ਸੀ ਉਹ ਵੀ ਕੌਡੀਆਂ ਦੇ ਭਾਅ ਤੇ ਹੋ ਰਿਹਾ ਸੀ। ਇੱਥੇ ਇੱਕ ਹੋਰ ਐਗਜ਼ਾਮਪਲ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਰੇਂਜ ਰੋਵਰ ਕਾਰ ਇੱਕ ਸ਼ਖਸ ਨੂੰ ਬਹੁਤ ਹੀ ਘੱਟ ਰੇਟਾਂ ਤੇ ਵੇਚਣੀ ਪਈ। ਦੋਸਤੋ, ਦਰਅਸਲ ਇੱਕ ਜੁਲਾਈ ਤੋਂ Delhi ਵਿੱਚ ਇਹ ਰੂਲ ਲਾਗੂ ਹੋ ਗਿਆ ਸੀ ਕਿ Delhi ਦਾ ਕੋਈ ਵੀ ਪੈਟਰੋਲ ਪੰਪ ਇੰਨੇ ਪੁਰਾਣੇ ਵਹੀਕਲਸ ਨੂੰ ਫਿਊਲ ਨਹੀਂ ਦੇਵੇਗਾ। ਪਰ ਜਦੋਂ ਇਹ ਰੂਲ ਲਾਗੂ ਹੋਇਆ, ਲੋਕ ਇੰਨਾ ਤੰਗ ਹੋਏ, ਉਸ ਤੋਂ ਬਾਅਦ ਪਬਲਿਕ ਨੇ ਬੈਕਲੈਸ਼ ਕੀਤਾ, ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ, ਤਾਂ ਉਸ ਤੋਂ ਬਾਅਦ ਜੋ Delhi ਸਰਕਾਰ ਹੈ ਉਹ ਬੈਕਫੁੱਟ ਤੇ ਆਈ ਤੇ ਮਹਿਜ਼ ਦੂਜੇ ਦਿਨ ਹੀ, ਜਾਂ ਫਿਰ ਕਹਿ ਲਓ ਕਿ ਇੱਕ ਦਿਨ ਰੁਕ ਕੇ ਤੀਜੇ ਦਿਨ ਤਿੰਨ ਜੁਲਾਈ ਨੂੰ Delhi ਸਰਕਾਰ ਨੇ ਜੋ ਆਪਣਾ ਫੈਸਲਾ ਸੀ ਉਸ ਨੂੰ ਹੋਲਡ ਤੇ ਕਰਤਾ। ਯਾਨੀ ਕਿ ਇਸ ਫੈਸਲੇ ਨੂੰ ਪੂਰੀ ਤਰ੍ਹਾਂ ਨਾਲ ਰੋਕਿਆ ਨਹੀਂ, ਇਸ ਫੈਸਲੇ ਨੂੰ ਸਿਰਫ ਹੋਲਡ ਤੇ ਕੀਤਾ ਹੈ। ਦੋਸਤੋ, ਇੱਥੇ ਤੁਸੀਂ Delhi ਦੇ ਐਨਵਾਇਰਮੈਂਟ ਮਿਨਿਸਟਰ ਮਨਜਿੰਦਰ ਸਿੰਘ ਸਿਰਸਾ ਦੀ ਸਟੇਟਮੈਂਟ ਦੇਖ ਸਕਦੇ ਹੋ। ਉਹ ਕਹਿੰਦੇ ਨੇ ਕਿ Commission for Air Quality Management ਦਾ ਜੋ ਆਰਡਰ ਸੀ, ਆਰਡਰ ਨੰਬਰ ਉਨਾਸੀ ਜਾਂ ਫਿਰ ਡਾਇਰੈਕਸ਼ਨ ਨੰਬਰ ਉਨਾਸੀ, ਉਸ ਉੱਤੇ ਫਿਲਹਾਲ Delhi ਸਰਕਾਰ ਨੇ ਅੱਗੇ ਕੰਮ ਕਰਨ ਤੋਂ ਆਪਣੇ ਆਪ ਨੂੰ ਰੋਕ ਲਿਆ ਹੈ, ਕਿਉਂਕਿ ਅਸਲ ਵਿੱਚ Delhi ਸਰਕਾਰ ਕੋਲ ਇਸ ਰੂਲ ਨੂੰ ਪੂਰੀ ਤਰ੍ਹਾਂ ਨਾਲ ਲਾਗੂ ਕਰਨ ਵਾਸਤੇ ਪੂਰੀ ਵਿਵਸਥਾ ਹੀ ਹੈ ਨਹੀਂ। ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਕਿ ਆਟੋਮੈਟਿਕ ਨੰਬਰ ਪਲੇਟ ਰਿਕੋਗਨੀਸ਼ਨ ਦਾ ਜੋ ਸਿਸਟਮ ਹੈ ਉਹ ਹਲੇ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਿਹਾ Delhi ਵਿੱਚ, ਤੇ ਇਸੇ ਕਰਕੇ ਜੋ ਵੀ ਪੁਰਾਣੇ ਵਹੀਕਲਸ ਨੇ ਉਹਨਾਂ ਦਾ ਪਤਾ ਲਗਾਉਣਾ ਇੰਨਾ ਸੌਖਾ ਨਹੀਂ ਹੈ।
ਹਾਲਾਂਕਿ ਤੁਸੀਂ ਅਗਲੀ ਲਾਈਨ ਇਹ ਵੀ ਦੇਖ ਸਕਦੇ ਹੋ ਕਿ he claimed that the Delhi government was already working on several fronts to tackle air pollution and that this step was unfair to vehicle owners. ਹਾਲਾਂਕਿ ਇੱਥੇ ਇਹ ਵੀ ਕਹਿਣਾ ਚਾਹੁੰਦੇ ਨੇ ਕਿ ਇਹ ਜੋ ਸਟੈਪ ਹੈ, ਇਹ ਵਹੀਕਲ ਓਨਰਸ ਵਾਸਤੇ ਅਨਫੇਅਰ ਸੀ, ਇਸ ਕਰਕੇ ਅਸੀਂ ਰੋਕ ਦਿੱਤਾ। ਪਰ ਦੋਸਤੋ, ਅਸਲ ਵਿੱਚ ਤਾਂ ਇਹ ਫੈਸਲਾ ਹੋਲਡ ਹੀ ਕੀਤਾ ਗਿਆ ਹੈ, ਕਿਉਂਕਿ ਖੁਦ ਹੀ ਕਹਿ ਰਹੇ ਨੇ ਮਿਨਿਸਟਰ ਸਾਹਿਬ ਕਿ ਉਹਨਾਂ ਕੋਲ ਪੂਰੀ ਵਿਵਸਥਾ ਹੈ ਨਹੀਂ ਸੀ ਇਸ ਫੈਸਲੇ ਨੂੰ ਲਾਗੂ ਕਰਨ ਵਾਸਤੇ। ਫਿਲਹਾਲ ਦੀ ਘੜੀ ਤਾਂ ਇਹ ਫੈਸਲਾ ਹੋਲਡ ਤੇ ਹੈ, ਪਰ ਦੋਸਤੋ, ਜੋ Delhi ਹੈ ਜਾਂ ਫਿਰ Delhi ਦੇ ਨਾਲ ਲੱਗਦਾ ਹੋਇਆ ਰੀਜਨ, ਜਿਸ ਨੂੰ ਆਪਾਂ N C R ਕਹਿ ਦਿੰਦੇ ਹਾਂ, National Capital Region, National Capital Region ਵਿੱਚ ਤਾਂ ਇਹ ਜੋ ਫੈਸਲਾ ਹੈ, ਇਹ ਇੱਕ ਨਵੰਬਰ ਤੋਂ ਪੂਰੀ ਤਰ੍ਹਾਂ ਨਾਲ ਲਾਗੂ ਹੋ ਜਾਊਗਾ। ਯਾਨੀ ਕਿ Delhi ਦੇ ਨਾਲ ਲੱਗਦੇ ਹੋਏ, ਚਾਹੇ ਤੁਸੀਂ ਗੁੜਗਾਵਾਂ ਕਹਿ ਲਓ, ਨੋਇਡਾ ਕਹਿ ਲਓ, ਫਰੀਦਾਬਾਦ ਕਹਿ ਲਓ, ਇਹਨਾਂ ਸਾਰੇ ਸ਼ਹਿਰਾਂ ਵਿੱਚ ਇਹ ਫੈਸਲਾ ਲਾਗੂ ਹੋ ਜਾਵੇਗਾ ਇੱਕ ਨਵੰਬਰ ਤੋਂ। ਇੱਕ ਨਵੰਬਰ ਤੋਂ ਜੋ ਵੀ ਦਸ ਸਾਲ ਪੁਰਾਣੇ ਡੀਜ਼ਲ ਵਹੀਕਲਸ ਨੇ ਜਾਂ ਫਿਰ ਪੰਦਰਾਂ ਸਾਲ ਪੁਰਾਣੇ ਪੈਟਰੋਲ ਵਹੀਕਲਸ ਨੇ, ਉਹਨਾਂ ਨੂੰ ਫਿਊਲ ਨਹੀਂ ਦਿੱਤਾ ਜਾਵੇਗਾ। ਅਸਲ ਵਿੱਚ ਦੋਸਤੋ, ਹੋਇਆ ਇਹ ਹੈ ਕਿ Delhi ਦੀ ਜੋ ਪਬਲਿਕ ਹੈ ਜਾਂ ਫਿਰ Delhi ਦੇ ਜੋ ਵਹੀਕਲ ਓਨਰਸ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਲੋਕ Delhi ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਨੇ। ਤੁਸੀਂ ਇਸ ਸਰਵੇ ਤੋਂ ਹੀ ਦੇਖ ਸਕਦੇ ਹੋ ਕਿ Delhi ਦੇ ਉਨਾਨਵੇਂ ਪਰਸੈਂਟ ਜੋ ਵਹੀਕਲ ਓਨਰਸ ਨੇ, ਉਹ Delhi ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਨੇ। ਹਾਲਾਂਕਿ ਇੱਕੀ ਪਰਸੈਂਟ ਇਸ ਫੈਸਲੇ ਦੇ ਨਾਲ ਵੀ ਖੜੇ ਨੇ। ਤੇ ਇੱਥੇ ਇੱਕ ਗੱਲ ਹੋਰ ਧਿਆਨ ਕਰਨ ਵਾਲੀ ਹੈ ਦੋਸਤੋ ਕਿ Delhi ਵਿੱਚ ਜੋ ਇੰਨੇ ਪੁਰਾਣੇ ਵਹੀਕਲਸ ਨੇ, ਦਸ ਸਾਲ ਪੁਰਾਣੇ ਡੀਜ਼ਲ ਵਹੀਕਲ ਜਾਂ ਪੰਦਰਾਂ ਸਾਲ ਪੁਰਾਣੇ ਪੈਟਰੋਲ ਵਹੀਕਲ, ਉਹਨਾਂ ਦੀ ਜੋ ਗਿਣਤੀ ਹੈ ਉਹ ਬਾਹਠ ਲੱਖ ਹੈ। ਬਹੁਤ ਵੱਡੀ ਗਿਣਤੀ ਹੈ ਦੋਸਤੋ, ਛੇ ਮਿਲੀਅਨ ਤੋਂ ਵੀ ਜ਼ਿਆਦਾ ਗਿਣਤੀ ਹੈ ਇਸ ਤਰ੍ਹਾਂ ਦੇ ਵਹੀਕਲਸ ਦੀ। ਹਾਲਾਂਕਿ ਇਹਨਾਂ ਵਿੱਚੋਂ ਸੱਤਰ ਪਰਸੈਂਟ ਜੋ ਵਹੀਕਲ ਨੇ, ਉਹ ਟੂ ਵੀਲਰਸ ਨੇ, ਸਕੂਟਰ ਜਾਂ ਫਿਰ ਮੋਟਰਸਾਈਕਲਸ ਨੇ। ਪਰ ਕੁੱਲ ਮਿਲਾ ਕੇ ਦੋਸਤੋ, ਪਬਲਿਕ ਦਾ ਬੈਕਲੈਸ਼ ਬਹੁਤ ਜ਼ਿਆਦਾ ਹੋਣ ਲੱਗ ਗਿਆ ਸੀ, ਇਸੇ ਕਰਕੇ Delhi ਸਰਕਾਰ ਨੂੰ ਪਿੱਛੇ ਹਟਣਾ ਪਿਆ। ਆਮ ਲੋਕਾਂ ਦੇ ਨਾਲ ਨਾਲ ਪੁਰਾਣੇ ਅਫਸਰ ਵੀ ਕਹਿਣ ਲੱਗੇ ਸੀ ਕਿ ਵਹੀਕਲਸ ਨੂੰ ਇਸ ਤਰੀਕੇ ਨਾਲ ਹਟਾਉਣ ਜਾਂ ਜ਼ਬਤ ਕਰਨ ਦਾ ਜੋ ਆਧਾਰ ਹੈ, ਉਹ ਵਹੀਕਲਸ ਦੀ ਉਮਰ ਨਹੀਂ ਹੋਣੀ ਚਾਹੀਦੀ, ਬਲਕਿ ਉਹਨਾਂ ਨੂੰ ਫਿਟਨੈਸ ਦੇ ਆਧਾਰ ਉੱਤੇ ਹੀ ਰੋਡਸ ਤੋਂ ਹਟਾਇਆ ਜਾਵੇ। ਇੱਥੇ ਦੋਸਤੋ, ਤੁਸੀਂ ਇੰਡੀਅਨ ਏਅਰ ਫੋਰਸ ਦੇ ਸਾਬਕਾ ਪਾਇਲਟ ਸੰਜੀਵ ਕਪੂਰ ਦਾ ਬਿਆਨ ਦੇਖ ਸਕਦੇ ਹੋ। ਉਹ ਕਹਿੰਦੇ ਨੇ ਕਿ ਚਾਲੀ ਸਾਲ ਪੁਰਾਣਾ ਪਲੇਨ ਚੱਲ ਸਕਦਾ ਇੰਡੀਆ ਵਿੱਚ, ਪਰ ਦਸ ਸਾਲ ਪੁਰਾਣੀ ਕਾਰ ਨਹੀਂ। ਤੁਹਾਨੂੰ ਪਤਾ ਹੀ ਦੋਸਤੋ ਕਿ ਇੰਡੀਅਨ ਏਅਰ ਫੋਰਸ ਵਿੱਚ ਵੀ ਅਜਿਹੇ ਕਈ ਫਾਈਟਰ ਜੈਟਸ ਨੇ। ਖਾਸ ਤੌਰ ਤੇ ਜੇ ਮੈਂ ਮਿਗ ਦੀ ਗੱਲ ਕਰਾਂ, ਮਿਗ ਇੱਕੀ ਦੀ ਜੇ ਗੱਲ ਕਰੀਏ ਤਾਂ ਉਹ ਬਹੁਤ ਪੁਰਾਣੇ ਨੇ। ਹੋਰ ਵੀ ਕਈ ਅਜਿਹੇ ਜੈਟਸ ਨੇ ਜੋ ਬਹੁਤ ਪੁਰਾਣੇ ਨੇ, ਪਰ ਹਾਲੇ ਤੱਕ ਚੱਲ ਰਹੇ ਨੇ। ਦੋਸਤੋ, Delhi ਸਰਕਾਰ ਵੱਲੋਂ ਆਪਣੇ ਇਸ ਫੈਸਲੇ ਤੋਂ ਪਿੱਛੇ ਹਟਣ ਦਾ ਕਾਰਨ ਪਬਲਿਕ ਦਾ ਬੈਕਲੈਸ਼ ਤੇ ਵਿਰੋਧੀ ਪਾਰਟੀਆਂ ਦਾ ਜੋ ਵਿਰੋਧ ਹੈ, ਉਹ ਤਾਂ ਹੈ ਹੀ, ਪਰ ਨਾਲ ਦੀ ਨਾਲ ਜੋ ਵਿਰੋਧੀ ਪਾਰਟੀਆਂ ਸੀ, ਉਹਨਾਂ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾਣ ਲੱਗੇ ਸੀ। ਵਿਰੋਧੀ ਪਾਰਟੀਆਂ ਵੱਲੋਂ ਇਹ ਵੀ ਕਿਹਾ ਜਾਣ ਲੱਗਿਆ ਸੀ ਕਿ ਜੋ ਬੀਜੇਪੀ ਹੈ ਜਾਂ ਫਿਰ ਜੋ ਕੇਂਦਰ ਸਰਕਾਰ ਹੈ, ਅਸਲ ਵਿੱਚ ਉਹਨਾਂ ਦੀ ਸੈਟਿੰਗ ਹੋ ਗਈ ਹੈ ਜੋ ਆਟੋ ਮੈਨੂਫੈਕਚਰਰਸ ਨੇ ਉਹਨਾਂ ਦੇ ਨਾਲ, ਤੇ ਕੇਂਦਰ ਸਰਕਾਰ ਆਟੋ ਮੈਨੂਫੈਕਚਰਰਸ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ, ਕਿਉਂਕਿ ਅਸਲ ਵਿੱਚ ਭਾਰਤ ਵਿੱਚ ਜੋ ਆਟੋ ਮੈਨੂਫੈਕਚਰਰਸ ਨੇ, ਉਹਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ ਪਿਛਲੇ ਕੁਝ ਸਾਲਾਂ ਤੋਂ। ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਬਹੁਤ ਸਾਰੀ ਇਨਵੈਂਟਰੀ ਅਜਿਹੀ ਹੈ ਜੋ ਹਾਲੇ ਤੱਕ ਵਿਕੀ ਹੀ ਨਹੀਂ।
ਇੱਥੇ ਦੋਸਤੋ, ਤੁਸੀਂ ਇਹ ਖਬਰ ਦੇਖ ਸਕਦੇ ਹੋ। ਖਬਰ ਵਿੱਚ ਦੱਸਿਆ ਗਿਆ ਕਿ ਮਾਰੂਤੀ ਦੀ ਜੋ ਗਰੋਥ ਹੈ, ਉਹ ਛੇ ਪਰਸੈਂਟ ਘਟੀ ਹੈ। ਹਾਲਾਂਕਿ ਮਹਿੰਦਰਾ ਜਾਂ ਫਿਰ ਕੁਝ ਹੋਰ ਜੋ ਕੰਪਨੀਆਂ ਨੇ, ਉਹਨਾਂ ਦੀ ਗਰੋਥ ਵਧੀ ਵੀ ਹੈ, ਪਰ ਮਾਰੂਤੀ ਦੇਸ਼ ਦੀ ਸਭ ਤੋਂ ਵੱਡੀ ਆਟੋ ਕੰਪਨੀ ਤੁਸੀਂ ਕਹਿ ਸਕਦੇ ਹੋ ਜਾਂ ਫਿਰ ਕਾਰਾਂ ਵੇਚਣ ਵਾਲੀ ਕੰਪਨੀ ਤੁਸੀਂ ਕਹਿ ਸਕਦੇ ਹੋ, ਉਹਦੀ ਗਰੋਥ ਰੇਟ ਛੇ ਪਰਸੈਂਟ ਘੱਟ ਹੋ ਜਾਣਾ ਬਹੁਤ ਵੱਡੀ ਗੱਲ ਹੈ। ਤੇ ਇਸ ਦੇ ਨਾਲ ਹੀ ਇੱਥੇ ਇੱਕ ਹੋਰ ਖਬਰ ਹੈ ਦੋਸਤੋ ਕਿ ਦੇਸ਼ ਭਰ ਦੇ ਜੋ ਡੀਲਰਸ ਨੇ, ਉਹਨਾਂ ਕੋਲ ਦੋ ਹਜ਼ਾਰ ਚੌਵੀ ਦੀ ਇਨਵੈਂਟਰੀ ਹਲੇ ਬਹੁਤ ਵੱਡੀ ਬਾਕੀ ਹੈ। ਪੰਜਾਹ ਹਜ਼ਾਰ ਕਾਰਾਂ ਹਲੇ ਵਿਕੀਆਂ ਨਹੀਂ, ਜੋ ਕਿ ਦੋ ਹਜ਼ਾਰ ਚੌਵੀ ਦੀਆਂ ਨੇ। ਸੋ ਉਹਨਾਂ ਉੱਤੇ ਜੋ ਕਾਰਾਂ ਦੇ ਡੀਲਰਸ ਨੇ, ਉਹ ਬਹੁਤ ਵੱਡੀ ਛੂਟ ਦੇ ਸਕਦੇ ਨੇ ਆਮ ਲੋਕਾਂ ਨੂੰ। ਆਮ ਲੋਕ ਇਹ ਜੋ ਕਾਰਾਂ ਨੇ, ਸਸਤੀਆਂ ਖਰੀਦ ਸਕਦੇ ਨੇ। ਸੋ ਇੱਥੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਦੋਸਤੋ ਕਿ ਕੀ ਇਸ ਤਰ੍ਹਾਂ ਦੇ ਜੋ ਫੈਸਲੇ ਨੇ, ਕਿ ਉਹ ਵਾਕਈ ਆਟੋ ਮੈਨੂਫੈਕਚਰਰਸ ਨੂੰ ਫਾਇਦਾ ਪਹੁੰਚਾਉਣ ਲਈ ਲਏ ਜਾ ਰਹੇ ਨੇ? ਕਿਉਂਕਿ ਜੇ ਲੋਕ ਆਪਣੀਆਂ ਪੁਰਾਣੀਆਂ ਕਾਰਾਂ ਕੱਢਣਗੇ, ਪੁਰਾਣੀਆਂ ਕਾਰਾਂ ਨੂੰ ਅੱਗੇ ਵੇਚ ਦੇਣਗੇ ਜਾਂ ਫਿਰ ਸਕ੍ਰੈਪ ਕਰਵਾ ਲੈਣਗੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਨਵੀਆਂ ਕਾਰਾਂ ਤਾਂ ਲੈਣੀਆਂ ਹੀ ਪੈਣਗੀਆਂ। ਤੇ ਜੇ ਲੋਕ ਨਵੀਆਂ ਕਾਰਾਂ ਲੈਣਗੇ ਤਾਂ ਜ਼ਾਹਰ ਜਿਹੀ ਗੱਲ ਹੈ ਦੋਸਤੋ ਕਿ ਜੋ ਆਟੋ ਇੰਡਸਟਰੀ ਹੈ, ਉਸ ਵਿੱਚ ਫਿਰ ਤੋਂ ਬੂਮ ਆਵੇਗਾ, ਰੌਣਕ ਫਿਰ ਤੋਂ ਪਰਤੇਗੀ। ਪਰ ਵਿਰੋਧੀ ਧਿਰਾਂ ਜੋ ਇਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੀਆਂ ਨੇ ਕਿ ਕੇਂਦਰ ਸਰਕਾਰ ਨੇ ਸੈਟਿੰਗ ਕਰ ਲਈ ਹੈ ਆਟੋ ਮੈਨੂਫੈਕਚਰਰਸ ਦੇ ਨਾਲ, ਉਧਰ ਹੀ ਕੇਂਦਰ ਸਰਕਾਰ ਤੇ ਨਾਲ ਹੀ Delhi ਸਰਕਾਰ ਉਹ ਜਵਾਬ ਇਹ ਦੇ ਰਹੇ ਨੇ ਕਿ ਬਈ ਇਹ ਤਾਂ ਸੁਪਰੀਮ ਕੋਰਟ ਦਾ ਆਰਡਰ ਸੀ। ਸੁਪਰੀਮ ਕੋਰਟ ਦੇ ਦੋ ਹਜ਼ਾਰ ਅਠਾਰਾਂ ਦੇ ਆਰਡਰਸ ਨੇ ਤੇ ਨਾਲ ਹੀ ਨਾਲ N G T, National Green Tribunal, ਉਹਨਾਂ ਨੇ ਵੀ ਦੋ ਹਜ਼ਾਰ ਚੌਦਾਂ ਤੋਂ ਹੀ ਅਜਿਹੇ ਨਿਰਦੇਸ਼ ਦੇਣੇ ਸ਼ੁਰੂ ਕਰ ਦਿੱਤੇ ਸੀ ਕਿ Delhi ਵਿੱਚ ਪੋਲਿਊਸ਼ਨ ਦੀ ਖਰਾਬ ਹਾਲਤ ਨੂੰ ਵੇਖਦਿਆਂ ਹੋਇਆਂ ਦਸ ਸਾਲ ਪੁਰਾਣੇ ਡੀਜ਼ਲ ਵਹੀਕਲਸ ਤੇ ਪੰਦਰਾਂ ਸਾਲ ਪੁਰਾਣੇ ਪੈਟਰੋਲ ਵਹੀਕਲਸ ਨੂੰ Delhi ਦੀਆਂ ਸੜਕਾਂ ਤੋਂ ਹਟਾ ਦਿੱਤਾ ਜਾਵੇ। ਇੱਥੇ ਖਾਸ ਗੱਲ ਇਹ ਵੀ ਹੈ ਦੋਸਤੋ ਕਿ ਜੋ ਲੋਕ ਐਨਵਾਇਰਮੈਂਟ ਦੀ ਬਿਹਤਰੀ ਲਈ ਕੰਮ ਕਰਦੇ ਨੇ, ਉਹ ਇਹ ਵੀ ਕਹਿ ਰਹੇ ਨੇ ਕਿ ਬਈ ਇਸ ਤਰ੍ਹਾਂ ਦੇ ਜੋ ਫੈਸਲੇ ਨੇ ਕਿ ਬਈ ਦਸ ਸਾਲ ਪੁਰਾਣੀਆਂ ਡੀਜ਼ਲ ਕਾਰਾਂ ਜਾਂ ਫਿਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਕਾਰਾਂ ਨੂੰ ਹਟਾ ਦਿੱਤਾ ਜਾਵੇ, ਇਹਨਾਂ ਨਾਲ Delhi ਦੇ ਪੋਲਿਊਸ਼ਨ ਦੀ ਸਮੱਸਿਆ ਨੂੰ ਸੁਲਝਾਉਣ ਵਿੱਚ ਕੋਈ ਬਹੁਤ ਜ਼ਿਆਦਾ ਮਦਦ ਨਹੀਂ ਮਿਲਣ ਵਾਲੀ, ਉਲਟੇ ਸਮੱਸਿਆ ਜ਼ਿਆਦਾ ਵੱਧ ਸਕਦੀ ਹੈ। ਔਰ ਸਮੱਸਿਆ ਨੂੰ ਵਧਦਿਆਂ ਹੋਇਆ ਤੁਸੀਂ ਦੇਖ ਵੀ ਸਕਦੇ ਹੋ ਕਿ Delhi ਦੇ ਲੋਕਾਂ ਨੂੰ ਕਿੰਨਾ ਜ਼ਿਆਦਾ ਨੁਕਸਾਨ ਝੱਲਣਾ ਪੈ ਰਿਹਾ ਹੈ ਸਰਕਾਰਾਂ ਦੇ ਇਹਨਾਂ ਫੈਸਲਿਆਂ ਕਰਕੇ। ਜੋ ਐਨਵਾਇਰਮੈਂਟਲਿਸਟ ਨੇ, ਉਹ ਦੱਸਦੇ ਨੇ ਕਿ Delhi ਦੀ ਜੋ ਪੋਲਿਊਸ਼ਨ ਦੀ ਸਮੱਸਿਆ ਹੈ, ਉਹਦੇ ਵਿੱਚ ਹਾਲਾਂਕਿ ਪੰਜਾਹ ਪਰਸੈਂਟ ਜੋ ਸ਼ੇਅਰ ਹੈ, ਉਹ ਵਹੀਕਲਸ ਦਾ ਹੀ ਹੈ, ਪਰ ਵਹੀਕਲਸ ਦੇ ਇਸ ਸ਼ੇਅਰ ਵਿੱਚ ਸੱਤਰ ਪਰਸੈਂਟ ਹਿੱਸਾ ਅਸਲ ਵਿੱਚ ਟਰੱਕਾਂ ਜਾਂ ਫਿਰ ਬੱਸਾਂ ਦਾ ਹੈ। ਜੋ ਪੁਰਾਣੀਆਂ ਕਾਰਾਂ ਨੇ ਚਾਹੇ ਜਾਂ ਫਿਰ ਨਵੀਆਂ ਕਾਰਾਂ ਨੇ, ਉਹਨਾਂ ਦਾ ਹਿੱਸਾ ਤਾਂ ਮਹਿਜ਼ ਤੀਹ ਪਰਸੈਂਟ ਹੈ। ਤੀਹ ਪਰਸੈਂਟ ਵੀ ਸਿਰਫ ਉਸ ਹਿੱਸੇ ਵਿੱਚ ਜੋ ਪੰਜਾਹ ਪਰਸੈਂਟ ਹਿੱਸਾ ਤੁਹਾਨੂੰ ਮੈਂ ਕਾਰਾਂ ਦੇ ਹਿੱਸੇ ਦਾ ਦੱਸਿਆ। ਸੋ ਓਵਰਆਲ ਤੁਸੀਂ ਮੰਨ ਸਕਦੇ ਹੋ ਕਿ ਕਾਰਾਂ ਨਾਲ ਪੋਲਿਊਸ਼ਨ ਦਾ ਜੋ ਹਿੱਸਾ ਹੈ Delhi ਵਿੱਚ, ਉਹ ਮਹਿਜ਼ ਪੰਦਰਾਂ ਪਰਸੈਂਟ ਹੈ ਤੇ ਇਹਨਾਂ ਨਾਲੋਂ ਬਹੁਤ ਜ਼ਿਆਦਾ ਹਿੱਸਾ Delhi ਵਿੱਚ ਜੋ ਇੰਡਸਟਰੀਅਲ ਏਰੀਆ ਹੈ, ਜੋ ਪੁਰਾਣੀਆਂ ਫੈਕਟਰੀਆਂ ਨੇ, ਪੁਰਾਣੀਆਂ ਫੈਕਟਰੀਆਂ ਵਿੱਚ ਲੱਗੀਆਂ ਹੋਈਆਂ ਪੁਰਾਣੀਆਂ ਮਸ਼ੀਨਾਂ ਜਾਂ ਫਿਰ ਜੋ ਜਨਰੇਟਰਸ ਨੇ ਜਾਂ ਫਿਰ ਕੰਸਟਰਕਸ਼ਨ ਦਾ ਜੋ ਕੰਮ ਚੱਲ ਰਿਹਾ Delhi ਵਿੱਚ ਜਾਂ ਫਿਰ ਐਨਸੀਆਰ ਵਿੱਚ ਬਹੁਤ ਵੱਡੇ ਪੈਮਾਨੇ ਤੇ, ਉਹਦਾ ਵੱਡਾ ਯੋਗਦਾਨ ਹੈ Delhi ਦੇ ਪੋਲਿਊਸ਼ਨ ਵਿੱਚ। ਪਰ ਸਭ ਤੋਂ ਜ਼ਿਆਦਾ ਅਸਰ ਕਿਸ ਤੇ ਪੈ ਰਿਹਾ ਹੈ? ਸਭ ਤੋਂ ਜ਼ਿਆਦਾ ਅਸਰ ਪੈ ਰਿਹਾ ਹੈ ਕਾਰਾਂ ਖਰੀਦਣ ਵਾਲਿਆਂ ਉੱਤੇ।
ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਨਾਲ ਕਾਰਾਂ ਖਰੀਦੀਆਂ ਸੀ, ਚਾਹੇ ਉਹ ਮਹਿੰਗੀਆਂ ਕਾਰਾਂ ਸੀ ਜਾਂ ਫਿਰ ਸਸਤੀਆਂ ਕਾਰਾਂ ਸੀ। ਸੋ ਸਹੀ ਗੱਲ ਤਾਂ ਇਹ ਹੈ ਦੋਸਤੋ ਕਿ ਚਾਹੇ ਤਾਂ Delhi ਸਰਕਾਰ ਹੋਵੇ ਜਾਂ ਫਿਰ ਕੇਂਦਰ ਸਰਕਾਰ ਹੋਵੇ ਜਾਂ ਫਿਰ ਸਾਡੀਆਂ ਅਦਾਲਤਾਂ ਹੋਣ, ਇਹਨਾਂ ਨੂੰ ਇਹ ਸੋਚਣਾ ਪਵੇਗਾ ਕਿ ਆਹ ਜੋ ਮਸਲਾ ਹੈ, ਇਸ ਮਸਲੇ ਦਾ ਹੱਲ ਪ੍ਰੈਕਟੀਕਲੀ ਕਰਨਾ ਚਾਹੀਦਾ ਹੈ। ਜੇ ਵਹੀਕਲਸ ਨੂੰ ਸੜਕਾਂ ਤੋਂ ਹਟਾਣਾ ਹੀ ਹੈ ਤਾਂ ਉਸ ਦਾ ਜੋ ਪੈਮਾਨਾ ਹੈ ਉਹ ਵਹੀਕਲਸ ਦੀ ਉਮਰ ਨਹੀਂ ਹੋਣੀ ਚਾਹੀਦੀ, ਬਲਕਿ ਉਹਨਾਂ ਦੀ ਫਿਟਨੈਸ ਹੋਣੀ ਚਾਹੀਦੀ ਹੈ। ਇਹ ਦੇਖਣਾ ਚਾਹੀਦਾ ਹੈ ਕਿ ਬਈ ਕਿਹੜਾ ਵਹੀਕਲ ਅਸਲ ਵਿੱਚ ਪੋਲਿਊਸ਼ਨ ਫੈਲਾ ਰਿਹਾ ਹੈ, ਤੇ ਜੇ ਇਸ ਤਰੀਕੇ ਨਾਲ ਕੰਮ ਕੀਤਾ ਜਾਵੇਗਾ ਤਾਂ ਹੋ ਸਕਦਾ ਹੈ Delhi ਦੀ ਪੋਲਿਊਸ਼ਨ ਦੀ ਜੋ ਸਮੱਸਿਆ ਹੈ ਉਸ ਉੱਤੇ ਥੋੜੀ ਬਹੁਤ ਠੱਲ ਪਾਈ ਜਾ ਸਕੇ। ਧੰਨਵਾਦ ਦੋਸਤੋ।